ਔੜ ਲੱਗਦੀ ਹੈ ਕਿਸੇ ਨੂੰ ਇਹ ਗੱਲ ਕਹਿਣੀ ਵੀ ਤੈਨੂੰ ਗੱਲ ਸਮਝ ਨਹੀਂ ਆਈ, ਤੇ ਉਹਨਾਂ ਨੇ ਹਿੰਦੀ ਲਹਿਜੇ 'ਚ ਕਿਹਾ ਵੀ ਤੁਹਾਨੂੰ ਹਿੰਦੀ ਨਹੀਂ ਆਉਂਦੀ ਹੈ।
ਪਹਿਲਾਂ ਸਾਡੀਆਂ ਗੱਡੀਆਂ ਬਾਹਰ ਰੋਕ ਕੇ ਸਾਨੂੰ ਉੱਥੋਂ ਤੋਰ ਕੇ ਲੈ ਕੇ ਗਏ ਅੰਦਰ। ਉਹਨਾਂ ਦੀਆਂ ਗੱਡੀਆਂ ਅੰਦਰ ਜਾ ਰਹੀਆਂ ਬੀਜੇਪੀ ਵਾਲਿਆਂ ਦੀਆਂ। ਉੱਥੇ ਪਹੁੰਚੇ, ਕਹਿੰਦੇ ਮੋਬਾਈਲ ਆਪਣੇ ਜਮ੍ਹਾਂ ਕਰਾ ਲਓ ਜੀ, ਤੁਹਾਡੇ ਮੋਬਾਈਲ ਅਲਾਉਡ ਨਹੀਂ ਹੈ ਜੀ। ਉਸ ਤੋਂ ਬਾਅਦ ਤੁਸੀਂ ਹੱਥ ਨਹੀਂ ਮਿਲਾਓਗੇ ਜੀ, ਨਹੀਂ ਉਹਨਾਂ ਦੇ ਪ੍ਰੋਟੋਕੋਲ ਦੇ ਵਿੱਚੋਂ ਕਾਲੇ ਚਸ਼ਮੇ ਵਾਲੇ, ਪੂਰੀ ਕਾਲੀ ਕਮਾਂਡੋ ਜਿਹੜੀ ਉਹਨਾਂ ਦੀ।
ਇਹਨਾਂ ਨੇ ਮਿਲਾਏ ਬੀਜੇਪੀ ਵਾਲਿਆਂ ਨੇ?
ਬੀਜੇਪੀ ਵਾਲਿਆਂ ਨੇ ਹੱਥ ਵੀ ਮਿਲਾਏ, ਬੀਜੇਪੀ ਵਾਲਿਆਂ ਦੇ ਮੋਬਾਈਲ ਜੇਬ 'ਚ ਸੀਗੇ, ਸਾਡੇ ਦੋਨਾਂ ਦੇ ਮੋਬਾਈਲ ਵੀ ਜਮ੍ਹਾਂ ਕਰਾ ਲਏ। ਜਦੋਂ ਉਹਨਾਂ ਨੇ ਬੋਲ ਕੇ, ਜਦੋਂ 1600 ਕਰੋੜ ਬੋਲੇ ਤੇ ਬਾਅਦ 'ਚ ਕਹਿੰਦੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆਪ ਸਭ ਲੋਗੋਂ ਕਾ। ਤੇ ਫਿਰ ਮੈਂ ਖੜਾ ਹੋਇਆ, ਮੈਂ ਕਿਹਾ ਸਰ ਮੈਂ ਇੱਕ ਬੇਨਤੀ ਕਰਨੀ ਸੀ। ਮੈਂ ਬੜੇ ਸਤਿਕਾਰ ਨਾਲ ਹੱਥ ਜੋੜ ਕੇ ਖੜਾ ਹੋਇਆ। ਮੈਂ ਕਿਹਾ PM ਸਾਹਿਬ, ਮੈਂ ਇੱਕ ਬੇਨਤੀ ਹੈ, ਇੱਕ ਰਿਕੁਐਸਟ ਹੈ। ਕਹਿੰਦੇ ਬੋਲੀਏ। ਮੈਂ ਕਿਹਾ ਸਰ आपने सारा कुछ देखा, आप हेलीकॉप्टर के राਹੀਂ भी देख कर आए, वीडियोग्राफी कराई भी, आपको सारा CS साहब ने बताया कि कितना हज़ारों करोड़ का नुकसान हुआ, तो आप बहुत कम दे के जा रहे हो, 1600 करोड़ कम दे के जा रहे हो, आप इसको बढ़ाइए। कहते आपको सुनाई नहीं दिया, आपको हिंदी नहीं आती? मैं कहा सर हिंदी भी आती है। मैं कहा सर हुआ क्या? कहते मैंने 1600 करोड़ दे तो दिया। तो मैं कहा सर मैं भी यही बोल रहा हूँ कि आपने 1600 करोड़ दिया, बहुत कम दिया। नहीं आप हिंदी सीखिए, इनको हिंदी सिखाइए। ਰਵਨੀਤ ਬਿੱਟੂ ਜੀ ਕਹਿੰਦੇ 1600 ਕਰੋੜ ਦੇ ਦਿੱਤਾ ਜੀ, ਮੇਰਾ ਹੱਥ ਫੜ ਲਿਆ। ਮੈਂ ਕਿਹਾ ਜੀ ਗੱਲ ਤੇ ਕਰਨ ਦਿਓ ਸਰ।
ਨਹੀਂ, ਬੀਜੇਪੀ ਦੇ ਜਿਹੜੇ ਪੰਜਾਬ ਦੇ ਲੀਡਰ ਬੈਠੇ ਸੀ, ਉਹਨਾਂ ਨੇ ਨਹੀਂ ਕਿਸੇ ਨੇ ਰਿਐਕਟ ਕਰਿਆ ਵੀ ਇਹ ਘੱਟ ਹੈ ਰਾਸ਼ੀ ਜਾਂ ਵੱਧ ਹੈ?
ਨਾਲ ਹੀ ਨਾਲ ਖੜੇ ਜੀ, ਅਸ਼ਵਨੀ ਜੀ ਨਾਲ ਖੜੇ ਆ, ਕੇਂਦਰੀ ਮੰਤਰੀ ਜੀ ਨੇ ਖੜੇ ਆ, ਕਹਿੰਦੇ ਦੇ ਦਿੱਤਾ ਜੀ 1600 ਕਰੋੜ। ਮੈਂ ਕਿਹਾ ਬਿੱਟੂ ਜੀ ਨਾਲ ਖੜੇ, ਮੈਂ ਕਿਹਾ ਬਿੱਟੂ ਭਾਜੀ ਘੱਟ ਹੈ, ਪੰਜਾਬ ਦਾ ਹਜ਼ਾਰਾਂ ਕਰੋੜ ਨੁਕਸਾਨ ਮੋਦੀ ਜੀ ਖੁਦ ਕਹਿ ਰਹੇ ਆ, ਤੁਸੀਂ ਖੁਦ ਕਹਿ ਰਹੇ ਹੋ ਕਿ ਹਿਮਾਚਲ ਨੂੰ ਬਹੁਤ ਜ਼ਿਆਦਾ ਨੁਕਸਾਨ ਪੰਜਾਬ ਦਾ ਹੋਇਆ, ਤੁਸੀਂ ਵੀ ਕਹੋ ਨਾ। ਕਹਿੰਦੇ ਦੇ ਦਿੱਤਾ ਜੀ 1600 ਕਰੋੜ, ਬਾਅਦ ਚ ਹੋਰ ਆ ਜਾਊਗਾ। ਮੈਂ ਕਿਹਾ ਜੀ ਬਾਅਦ ਚ ਕੌਣ ਦੇਖਦਾ, ਅੱਜ ਤੁਸੀਂ ਦੇ ਰਹੇ ਹੋ 1600, ਅੱਜ ਹੀ ਥੋੜ੍ਹਾ ਜਿਹਾ ਵਧਾਓ।
ਆਪਣੇ ਵਾਲੇ ਚਾਹੇ ਚਲੋ ਭਾਜਪਾ ਦੇ ਨੇ, ਪਰ ਆਪਣੇ ਵਾਲੇ ਲੀਡਰਾਂ ਨੇ ਕੋਈ ਦਿਲਾਸਾ ਦਿੱਤਾ ਵੀ ਚਲੋ ਪ੍ਰਧਾਨ ਮੰਤਰੀ ਤੋਂ ਨਹੀਂ ਕਹਿ ਸਕਦੇ ਸੀਗੇ, ਤੁਹਾਡੇ ਨਾਲ ਉਹਨਾਂ ਨੇ ਕੋਈ ਸੰਵੇਦਨਾ ਜਤਾਈ?
ਨਹੀਂ, ਭਾਜਪਾ ਵਾਲੇ ਕੇਂਦਰੀ ਮੰਤਰੀ ਜੀ ਕਹਿੰਦੇ 1600 ਕਰੋੜ ਆ ਗਿਆ। ਮੈਂ ਕਿਹਾ ਬਿੱਟੂ ਭਾਜੀ ਅੱਜ ਤੁਸੀਂ ਨਾਲ ਹੋ, ਅੱਜ ਵਧਾ ਲਓ, ਇਹ ਉਹਨਾਂ ਨੇ ਦੁਬਾਰਾ ਨਹੀਂ ਦੇਖਣਾ ਪੰਜਾਬ ਵੱਲ। ਅੱਜ ਤੁਸੀਂ ਨਾਲ ਆਏ ਹੋ, ਅੱਜ ਤੁਸੀਂ ਹੈਲੀਕਾਪਟਰ 'ਚ ਵੀ ਘੁੰਮ ਰਹੇ ਹੋ।
ਪ੍ਰਧਾਨ ਮੰਤਰੀ ਕੱਲ੍ਹ ਆਉਂਦੇ ਨੇ, ਪੰਜਾਬ ਦਾ ਵੀ ਦੌਰਾ ਕਰਦੇ ਨੇ ਤੇ ਨਾਲ ਹੀ ਹਿਮਾਚਲ ਵੀ ਜਾਂਦੇ ਨੇ, ਤੇ ਜਿਹੜਾ 1600 ਕਰੋੜ ਦਾ ਪੈਕੇਜ ਅਨਾਉਂਸ ਕਰਿਆ ਤਾਂ ਉਹਨੂੰ ਲੈ ਕੇ ਨਾਲ ਦੀ ਨਾਲ ਪੰਜਾਬ ਸਰਕਾਰ ਦੇ ਮੰਤਰੀ ਖੜੇ ਹੁੰਦੇ ਨੇ, ਹੱਥ ਬੰਨ੍ਹ ਕੇ ਬੇਨਤੀ ਕਰਦੇ ਨੇ ਵੀ ਇੰਨੇ ਨਾਲ ਲੋਕਾਂ ਦਾ ਮੁੜ ਵਸੇਬਾ ਨਹੀਂ ਗਾ ਹੋਣਾ। ਪਰ ਜਿਹੜਾ ਰਿਐਕਟ ਪ੍ਰਧਾਨ ਮੰਤਰੀ ਵੱਲੋਂ ਕਹਿੰਦੇ ਕੀਤਾ ਗਿਆ, ਉਹ ਬੇਹੱਦ ਕਿਤੇ ਨਾ ਕਿਤੇ ਅੱਜ ਚਰਚਾ ਦਾ ਵਿਸ਼ਾ ਬਣ ਗਿਆ ਕਿ ਆਖਰਕਾਰ ਪੰਜਾਬੀਅਤ ਨੂੰ ਲੈ ਕੇ, ਪੰਜਾਬ ਨੂੰ ਲੈ ਕੇ ਕੀ ਇਹ ਕਰਨਾ ਬਣਦਾ ਸੀਗਾ। ਮੁੰਡੀਆਂ ਸਾਹਿਬ ਸਾਡੇ ਨਾਲ ਨੇ। ਮੁੰਡੀਆਂ ਸਾਹਿਬ, ਦੇਖੀਏ, ਬੜੀ ਜੇ ਕਹੀਏ ਵੀ ਪੰਜਾਬੀ ਲਿਹਾਜ਼ੇ 'ਚ ਇਹ ਗੱਲ ਬੜੀ ਔੜ ਲੱਗਦੀ ਹੈ ਕਿਸੇ ਨੂੰ ਇਹ ਗੱਲ ਕਹਿਣੀ ਵੀ ਤੈਨੂੰ ਗੱਲ ਸਮਝ ਨਹੀਂ ਆਈ, ਤੇ ਉਹਨਾਂ ਨੇ ਹਿੰਦੀ ਲਹਿਜੇ 'ਚ ਕਿਹਾ ਵੀ ਤੁਹਾਨੂੰ ਹਿੰਦੀ ਨਹੀਂ ਆਉਂਦੀ ਹੈਗੀ। ਇਹ ਸ਼ੁਰੂ ਕਿਵੇਂ ਹੋਈ ਗੱਲ?
ਨਹੀਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਪਰ ਦੇਖੋ, ਜਦੋਂ ਸ਼ੁਰੂਆਤ ਆਏ ਮੋਦੀ ਸਾਹਿਬ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸਾਨੂੰ ਮੁੱਖ ਮੰਤਰੀ ਸਾਹਿਬ ਦੀ ਸਿਹਤ ਖਰਾਬ ਹੋਣ ਕਾਰਨ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਜਾਓ ਤੁਸੀਂ welcome ਵੀ ਕਰੋ, ਸੀਓ ਵੀ ਕਰਨਾ, ਪੂਰਾ ਮਾਨ ਸਤਿਕਾਰ ਕਰਨਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਆ। ਅਸੀਂ ਪਹਿਲਾਂ ਜਦੋਂ ਪਹੁੰਚੇ, ਸਾਨੂੰ ਵੀ ਉਸ ਟਾਈਮ 'ਤੇ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਸਾਡੀ ਇਹ ਇਨਸਲਟ ਕਰ ਰਹੇ ਆ। ਪਹਿਲਾਂ ਸਾਡੀਆਂ ਗੱਡੀਆਂ ਬਾਹਰ ਰੋਕ ਕੇ ਸਾਨੂੰ ਉੱਥੋਂ ਤੋਰ ਕੇ ਲੈ ਕੇ ਗਏ ਅੰਦਰ। ਉਹਨਾਂ ਦੀਆਂ ਗੱਡੀਆਂ ਅੰਦਰ ਜਾ ਰਹੀਆਂ ਬੀਜੇਪੀ ਵਾਲਿਆਂ ਦੀਆਂ। ਉੱਥੇ ਪਹੁੰਚੇ, ਕਹਿੰਦੇ ਮੋਬਾਈਲ ਆਪਣੇ ਜਮ੍ਹਾਂ ਕਰਾ ਦਿਓ ਜੀ, ਤੁਹਾਡੇ ਮੋਬਾਈਲ ਅਲਾਉਡ ਨਹੀਂ ਹੈ ਜੀ, ਤੁਸੀਂ ਸਨੈਪ ਨਹੀਂ ਖਿੱਚੋਗੇ। ਮੈਂ ਕਿਹਾ ਅਸੀਂ ਕਿਉਂ ਖਿੱਚਾਂਗੇ ਜੀ? ਨਹੀਂ, ਤੁਸੀਂ ਇਹਨੂੰ ਜਮ੍ਹਾਂ ਹੀ ਕਰਾ ਦਿਓ ਜੀ। ਫਿਰ ਅਸੀਂ ਮੋਬਾਈਲ ਆਪਣੇ ਵਾਪਸ ਗੱਡੀਆਂ 'ਚ ਭੇਜੇ। ਉਸ ਤੋਂ ਬਾਅਦ ਤੁਸੀਂ ਹੱਥ ਨਹੀਂ ਮਿਲਾਓਗੇ ਜੀ, ਨਹੀਂ ਉਹਨਾਂ ਦੇ ਪ੍ਰੋਟੋਕੋਲ ਦੇ ਵਿੱਚੋਂ ਕਾਲੇ ਚਸ਼ਮੇ ਵਾਲੇ, ਪੂਰੀ ਕਾਲੀ ਕਮਾਂਡੋ ਜਿਹੜੀ ਉਹਨਾਂ ਦੀ।
ਇਹਨਾਂ ਨੇ ਮਿਲਾਏ ਬੀਜੇਪੀ ਵਾਲਿਆਂ ਨੇ?
ਬੀਜੇਪੀ ਵਾਲਿਆਂ ਨੇ ਹੱਥ ਵੀ ਮਿਲਾਏ, ਬੀਜੇਪੀ ਵਾਲਿਆਂ ਦੇ ਮੋਬਾਈਲ ਜੇਬ 'ਚ ਸੀਗੇ, ਸਾਡੇ ਦੋਨਾਂ ਦੇ ਮੋਬਾਈਲ ਵੀ ਜਮ੍ਹਾਂ ਕਰਾ ਲਏ। ਸਾਡੇ ਅਫਸਰਾਂ ਦੇ ਮੋਬਾਈਲ ਨਹੀਂ ਜਮ੍ਹਾਂ ਕਰਾਏ, ਉਹਨਾਂ ਦੇ ਕੋਲ ਸੀਗੇ। ਉੱਥੇ ਜਿਹੜੇ ਸੇਵਾ ਤੇ ਡਿਊਟੀ ਨਿਭਾ ਰਹੇ ਸੀ ਗੇਟ ਤੇ, ਉਹਨਾਂ ਦੇ ਮੋਬਾਈਲ ਉਹ ਫੋਨ ਤੇ ਗੱਲ ਕਰ ਰਹੇ ਸੀ। ਸੋ ਯਾਨੀ ਉਹ ਜੋ ਉਹਨਾਂ ਨੇ ਕੀਤਾ। ਉਸ ਤੋਂ ਬਾਅਦ ਸਾਡੇ ਸੀਐਸ ਸਾਹਿਬ ਨੇ ਜਦੋਂ ਮੀਟਿੰਗ ਸ਼ੁਰੂ ਹੋਈ, ਉੱਥੇ ਪੂਰੀ ਪ੍ਰੈਜੈਂਟੇਸ਼ਨ ਕੀਤੀ ਕਿ ਇਸ ਤਰ੍ਹਾਂ ਪੂਰਾ ਵੀਡੀਓਗ੍ਰਾਫੀ ਰਾਹੀਂ, ਲਿਖਤੀ ਰੂਪ ਦੇ ਵਿੱਚ, ਫੋਟੋਆਂ ਰਾਹੀਂ ਦਿਖਾਇਆ ਗਿਆ ਕਿ ਇੰਨਾ ਇੰਨਾ ਨੁਕਸਾਨ ਹੋਇਆ, ਇੰਨਾ ਰੋਡਸ ਦਾ ਹੋਇਆ, ਇੰਨੇ ਏਕੜ ਜ਼ਮੀਨ ਜਿਹੜੀ ਹੈ ਫਸਲਾਂ ਤਬਾਹ ਹੋ ਗਈਆਂ, ਇੰਨੇ ਲੋਕਾਂ ਦੇ ਘਰ ਚਲੇ ਗਏ, ਇੰਨੀਆਂ ਜਾਨਾਂ ਚਲੀਆਂ ਗਈਆਂ, ਇੰਨੇ ਡੰਗਰਾਂ ਰੁੜ ਕੇ ਚਲੇ ਗਏ, ਇੰਨੇ ਡੰਗਰਾਂ ਦੀ ਮੌਤ ਹੋ ਗਈ। ਉਹ ਹਰ ਚੀਜ਼ ਦੀ ਵੀਡੀਓਗ੍ਰਾਫੀ ਬੜੇ ਧਿਆਨ ਨਾਲ ਦੇਖਣ ਦੇ ਬਾਵਜੂਦ ਮਾਈਕ ਲੈ ਕੇ ਖੜੇ ਹੋ ਗਏ, ਬੋਲੇ। ਉਸ ਤੋਂ ਬਾਅਦ ਜਦੋਂ ਉਹਨਾਂ ਨੇ 1600 ਕਰੋੜ ਰੁਪਈਆ ਕਹਿੰਦੇ ਮੈਂ ਦੇ ਕੇ ਜਾ ਰਹਾ ਹਾਂ ਰਿਲੀਫ ਫੰਡ।
ਤੁਸੀਂ ਉਹਦੀ ਰਿਐਕਟ ਕਰਤਾ ਨਾਲ ਦੀ ਨਾਲ ਹੀ?
ਮੈਂ ਨਹੀਂ, ਦੇਖੋ, ਜਦੋਂ ਉਹਨਾਂ ਨੇ ਬੋਲ ਕੇ, ਜਦੋਂ 1600 ਕਰੋੜ ਬੋਲੇ ਤੇ ਬਾਅਦ ਚ ਕਹਿੰਦੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆਪ ਸਭ ਲੋਗੋਂ ਕਾ। ਤੇ ਫਿਰ ਮੈਂ ਖੜਾ ਹੋਇਆ, ਮੈਂ ਕਿਹਾ ਸਰ ਮੈਂ ਇੱਕ ਬੇਨਤੀ ਕਰਨੀ ਸੀ। ਮੈਂ ਬੜੇ ਸਤਿਕਾਰ ਨਾਲ ਹੱਥ ਜੋੜ ਕੇ ਖੜਾ ਹੋਇਆ। ਮੈਂ ਕਿਹਾ PM ਸਾਹਿਬ, ਮੈਂ ਇੱਕ ਬੇਨਤੀ ਹੈ, ਇੱਕ ਰਿਕੁਐਸਟ ਹੈ। ਕਹਿੰਦੇ ਬੋਲੀਏ। ਮੈਂ ਕਿਹਾ ਸਰ आपने सारा कुछ देखा, आप हेलीकॉप्टर के ਰਾਹੀਂ भी देख कर आए, वीडियोग्राफी के ਰਾਹੀਂ भी आपको सारा सीएस साहब ने बताया कि कितना हजारों करोड़ का नुकसान हुआ, तो आप बहुत कम दे के जा रहे हो, 1600 करोड़ कम दे के जा रहे हो, आप इसको बढ़ाइए। कहते आपको सुनाई नहीं दिया, आपको हिंदी नहीं आती? मैं कहा सर हिंदी भी आती है। मैं कहा सर हुआ क्या? कहते मैंने 1600 करोड़ दे तो दिया। तो मैं कहा सर मैं भी यही बोल रहा हूँ कि आपने 1600 करोड़ दिया, बहुत कम दिया। नहीं, आप हिंदी सीखिए, इनको हिंदी सिखाइए। ਰਵਨੀਤ ਬਿੱਟੂ ਜੀ ਕਹਿੰਦੇ 1600 ਕਰੋੜ ਦੇ ਦਿੱਤਾ ਜੀ, ਮੇਰਾ ਹੱਥ ਫੜ ਲਿਆ। ਮੈਂ ਕਿਹਾ ਜੀ ਗੱਲ ਤੇ ਕਰਨ ਦਿਓ ਸਰ।
ਨਹੀਂ, ਬੀਜੇਪੀ ਦੇ ਜਿਹੜੇ ਪੰਜਾਬ ਦੇ ਲੀਡਰ ਬੈਠੇ ਸੀ, ਉਹਨਾਂ ਨੇ ਨਹੀਂ ਕਿਸੇ ਨੇ ਰਿਐਕਟ ਕਰਿਆ ਵੀ ਇਹ ਘੱਟ ਹੈ ਰਾਸ਼ੀ ਜਾਂ ਵੱਧ ਹੈ?
ਨਾਲ ਹੀ ਨਾਲ ਖੜੇ ਜੀ, ਅਸ਼ਵਨੀ ਜੀ ਨਾਲ ਖੜੇ ਆ, ਕੇਂਦਰੀ ਮੰਤਰੀ ਜੀ ਨੇ ਖੜੇ ਆ, ਕਹਿੰਦੇ ਦੇ ਦਿੱਤਾ ਜੀ 1600 ਕਰੋੜ। ਮੈਂ ਕਿਹਾ ਬਿੱਟੂ ਜੀ ਨਾਲ ਖੜੇ, ਮੈਂ ਕਿਹਾ ਬਿੱਟੂ ਭਾਜੀ ਘੱਟ ਹੈ, ਪੰਜਾਬ ਦਾ ਹਜ਼ਾਰਾਂ ਕਰੋੜ ਨੁਕਸਾਨ ਮੋਦੀ ਜੀ ਖੁਦ ਕਹਿ ਰਹੇ ਆ, ਤੁਸੀਂ ਖੁਦ ਕਹਿ ਰਹੇ ਹੋ ਕਿ ਹਿਮਾਚਲ ਨੂੰ ਬਹੁਤ ਜ਼ਿਆਦਾ ਨੁਕਸਾਨ ਪੰਜਾਬ ਦਾ ਹੋਇਆ, ਤੁਸੀਂ ਵੀ ਕਹੋ ਨਾ। ਕਹਿੰਦੇ ਦੇ ਦਿੱਤਾ ਜੀ 1600 ਕਰੋੜ, ਬਾਅਦ ਚ ਹੋਰ ਆ ਜਾਊਗਾ। ਮੈਂ ਕਿਹਾ ਜੀ ਬਾਅਦ ਚ ਕੌਣ ਦੇਖਦਾ, ਅੱਜ ਤੁਸੀਂ ਦੇ ਰਹੇ ਹੋ 1600, ਅੱਜ ਹੀ ਥੋੜਾ ਜਿਹਾ ਵਧਾਓ।
ਜੇ 20,000 ਕਰੋੜ ਨਹੀਂ ਦੇਣਾ, ਤੁਸੀਂ 10-15 ਕਰੋੜ, 10-15 ਹਜ਼ਾਰ ਕਰੋੜ ਦੇ ਕੇ ਜਾਓ। ਅਸੀਂ ਇੰਨੇ ਹਜ਼ਾਰਾਂ ਕਰੋੜ ਦਾ ਨੁਕਸਾਨ ਹੈ, ਪਤਾ ਵੀ ਹੈ ਤੁਹਾਨੂੰ। ਹੁਣ ਤੁਸੀਂ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੇ ਹੋ? ਆਪਾਂ ਇਹਨਾਂ ਨੂੰ 6 ਮਹੀਨੇ ਬਾਅਦ, ਸਾਲ ਬਾਅਦ ਦੇਣਾ ਨੁਕਸਾਨ। ਤੇ ਹੁਣ ਹੋਇਆ, ਹੁਣ ਆਪਾਂ ਮੁੱਖ ਮੰਤਰੀ ਸਾਹਿਬ ਠੀਕ ਹੋ ਕੇ ਬਾਹਰ ਹੁੰਦੇ ਆ ਤੇ ਨਾਲ ਦੀ ਨਾਲ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਇਹਨਾਂ ਦਾ ਮੁਆਵਜ਼ਾ ਦੇਵਾਂਗੇ, ਉਹਨਾਂ ਦੀ ਹੈਲਪ ਕਰਨ ਲਈ ਜਿਵੇਂ ਪਹਿਲਾਂ ਲੱਗੇ ਹੋਏ ਆ ਸਾਰੇ। ਇਹ ਕੰਟੀਨਿਊ ਸੇਵਾ ਚੱਲਣੀ ਹੈ ਕਿ ਇਹਦੇ ਆਪਾਂ ਵੇਟ ਕਰਾਂਗੇ? ਪ੍ਰਧਾਨ ਮੰਤਰੀ ਜੀ ਪਹਿਲਾਂ ਤਾਂ 4-5 ਹਫ਼ਤਿਆਂ ਦੇ ਬਾਅਦ ਪੰਜਾਬ ਦਾ ਦੌਰਾ ਕੀਤਾ। ਪੰਜਾਬ 4-5 ਹਫ਼ਤਿਆਂ ਪੰਜਾਬ ਦੇ ਲੋਕ, ਕਿਸਾਨ, ਗਰੀਬ ਪਰਿਵਾਰ, ਪੂਰਾ ਪੰਜਾਬ ਇਸ ਪੀੜਤ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਸੇਵਾ ਕਰਦਾ ਰਿਹਾ ਤੇ ਮੋਦੀ ਸਾਹਿਬ ਕੋਈ ਇੱਕ ਟਵੀਟ ਨਹੀਂ ਸਕਿਆ ਸੀ। ਅੱਜ ਜੇ ਆਏ ਆ ਤੇ ਅੱਜ ਵਧਾ ਕੇ ਜਾਣ ਬਾਅਦ।
ਪਰ ਮੁੰਡੀ ਸਾਹਿਬ, ਜਿਵੇਂ ਅਕਸਰ ਉਹ ਆਪਦੇ ਸਪੀਚਾਂ ਦੇ ਵਿੱਚ ਵੀ ਕਈ ਵਾਰੀ ਦਰਦ ਬਿਆਨ ਕਰਦੇ ਨੇ ਵੀ ਪੰਜਾਬ ਦੇ ਨਾਲ ਤਾਂ ਮੇਰਾ ਦਿਲੋਂ ਲਗਾਅ ਬਹੁਤ ਹੈ, ਰਿਹਾ ਵੀ ਆ ਮੈਂ, ਤੇ ਜਿਹੜਾ ਦਰਦ ਸ਼ਬਦਾਂ 'ਚ ਸਪੀਚਾਂ 'ਚ ਬਿਆਨ ਹੁੰਦਾ, ਉਹ ਦਰਦ, ਚਲੋ ਇਹ ਤਾਂ ਹੋ ਗਿਆ ਇੱਕੋ ਐਪੀਸੋਡ, ਪਰ ਜਦੋਂ ਉਹਨਾਂ ਨੇ ਦੇਖੀਆਂ ਤਸਵੀਰਾਂ, ਵੀਡੀਓ, ਕਿਤੇ ਝਲਕਿਆ ਵੀ ਮਹਿਸੂਸ ਹੋਇਆ, ਤੁਹਾਨੂੰ ਜਾਪਿਆ ਹੋਵੇ ਕਿ ਸੱਚੀਆਂ ਪੰਜਾਬ ਨੂੰ ਲੈ ਕੇ ਦਰਦ?
ਭਾਜੀ ਪਹਿਲਾਂ ਤੇ ਮੇਰਾ ਉਸ ਟਾਈਮ ਤੇ ਦਿਲ ਟੁੱਟ ਗਿਆ ਵੀ ਇੱਕ ਦੇਖੋ, ਮੈਂ ਮੰਤਰੀ ਹਾਂ ਪੰਜਾਬ ਦਾ, ਪੰਜਾਬ ਦੇ ਲੋਕਾਂ ਦੀ ਸੇਵਾ ਕਰ ਰਿਹਾ, ਕਿ ਮੈਂ ਐਡਾ ਨਿਆਣਾ ਕਿ ਮੇਰਾ ਮੋਬਾਈਲ ਕਹਿੰਦੇ ਸਾਇਲੈਂਟ ਕੀਤਾ ਹੋਇਆ, ਮੋਬਾਈਲ ਜਮ੍ਹਾਂ ਕਰਾ ਲਓ, ਮੋਬਾਈਲ ਭੇਜਤਾ। ਫਿਰ ਕਹਿੰਦੇ ਜੀ ਤੁਸੀਂ ਹੱਥ ਨਹੀਂ ਮਿਲਾਉਣਾ। ਯਾਰ, ਆਪਣੇ ਇੱਕ ਸੀਨੀਅਰ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਮੈਂ ਇੱਕ ਆਮ ਨਾਗਰਿਕ ਹਾਂ ਪੰਜਾਬ ਦਾ ਲਾਓ, ਤੇ ਮੈਂ ਆਪਣੇ ਪ੍ਰਧਾਨ ਮੰਤਰੀ ਨਾਲ ਹੱਥ ਮਿਲਾਉਣ 'ਚ ਕੀ ਮੇਰੇ ਹੱਥਾਂ ਨੂੰ ਮੇਰੀ Infection ਹੋ ਜਾਊਗੀ? ਫਿਰ ਦੁੱਖ ਲੱਗਾ, ਰੋਣ ਵਗਣ ਤੱਕ ਆ ਰਿਹਾ ਸੀ ਵੀ ਅੱਧੇ ਘੰਟੇ ਧੁੱਪੇ ਖੜ੍ਹ ਕੇ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ, ਤੁਸੀਂ ਆ ਕੇ ਕਹਿੰਦੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਆ, ਅਸੀਂ ਦੁੱਖ ਦੀ ਘੜੀ 'ਚ ਤੁਹਾਡਾ welcome ਕਰਨ ਆਏ ਆ ਵੀ ਤੁਸੀਂ ਸ਼ੁਕਰ ਹੈ ਸਾਡੇ ਪੰਜਾਬ ਦੇ ਦੁੱਖ ਦਰਦ ਵੰਡਾਉਣ ਆਏ ਹੋ, ਤੁਸੀਂ ਮਜ਼ਾਕ 'ਚ ਲੈ ਰਹੇ ਹੋ।
ਤੇ ਹਾਲਾਤ ਉਹ ਬਣੇ ਹੋਏ ਨੇ ਹੜ੍ਹਾਂ ਦੇ ਪੰਜਾਬ 'ਚ।
ਉਸ ਤੋਂ ਬਾਅਦ ਜੇ ਮੈਂ ਤੁਹਾਨੂੰ ਰਿਕੁਐਸਟ ਕਰ ਰਿਹਾ ਕਿ 1600 ਕਰੋੜ ਘੱਟ ਹੈ, ਤੁਸੀਂ ਕਹਿ ਰਹੇ ਹੋ ਤੁਸੀਂ ਹਿੰਦੀ ਸਿੱਖੋ। ਯਾਰ, ਹਿੰਦੀ ਸਿੱਖਣ ਦਾ ਟਾਈਮ ਹੈ ਇਹ? ਹੁਣ ਹਿੰਦੀ ਸਿਖਾਉਣ ਦਾ ਟਾਈਮ ਹੈ ਇਹ?
ਤੁਹਾਡੀਆਂ ਤਾਂ ਗੱਲ ਕਰਦੇ ਅੱਖਾਂ ਭਰ ਆਈਆਂ।
ਪੰਜਾਬ ਮੇਰਾ ਉਸ ਟਾਈਮ ਸਰ, ਇਸ ਟਾਈਮ ਮੈਨੂੰ ਰੋਣ ਆ ਰਿਹਾ ਸੀ ਕਿ ਜੇ ਸਾਡਾ ਪ੍ਰਧਾਨ ਮੰਤਰੀ, ਸਾਡਾ ਲੀਡਰ ਹੋਵੇ, ਸਾਡੇ ਪੰਜਾਬ ਹਿੰਦੁਸਤਾਨ ਨੂੰ ਦੇਖਦਾ ਹੋਵੇ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਸਾਡੇ ਲੋਕਾਂ ਨਾਲ ਯਾਰ ਇਹ ਮਜ਼ਾਕ ਕਰਨਾ ਹੈ, ਔਰ ਇੱਕ ਪੰਜਾਬੀਅਤ ਨਾਲ, ਇੱਕ ਸਰਦਾਰ ਬੰਦੇ ਨਾਲ ਇਹ ਮਜ਼ਾਕ ਕਰਕੇ ਗਿਆ। ਸੋ ਬਹੁਤ ਦੁੱਖ ਲੱਗਾ ਜੀ ਉਸ ਟਾਈਮ, ਇੰਨਾ ਜ਼ਿਆਦਾ ਦੁੱਖ ਲੱਗਾ ਵੀ ਮੇਰੇ ਉਸ ਟਾਈਮ ਵੀ ਅੱਖਾਂ 'ਚ ਪਾਣੀ ਆ ਗਿਆ ਸੀ। ਔਰ ਮੈਨੂੰ ਉਸ ਟਾਈਮ ਮੀਡੀਆ ਜਦੋਂ ਬਾਹਰ ਤੱਕ ਆਉਂਦੇ ਆਉਂਦੇ, ਪਹਿਲਾਂ ਇੱਕ ਰਸਤੇ 'ਚ ਮੀਡੀਆ ਵਾਲੇ ਭਰਾ ਨੇ ਰੋਕਿਆ, ਮੈਂ ਕਿਹਾ ਜੀ ਹਜੇ ਰੁਕ ਜਾਓ। ਯਾਰ ਕੀ ਮਜ਼ਾਕ ਜਾਂ ਪ੍ਰਧਾਨ ਮੰਤਰੀ ਹੈ, ਤੂੰ ਇਸ ਵਿਪਤਾ ਦੀ ਘੜੀ 'ਚ ਮਜ਼ਾਕ ਕਰ ਰਿਹਾ।
ਆਪਣੇ ਜਿਹੜੇ ਪੰਜਾਬ ਦੇ
ਪਹਿਲਾਂ ਹੰਕਾਰ ਨਾ ਬੋਲੇ, ਪਹਿਲਾਂ ਹੰਕਾਰ ਨਾ ਬੋਲੇ, ਫਿਰ ਇਸ ਵਿਪਤਾ ਦੀ ਘੜੀ 'ਚ ਤੂੰ ਯਾਰ ਸਾਡਾ ਮਜ਼ਾਕ ਬਣਾਉਣ ਵਾਸਤੇ ਆਇਆ, ਹਿੰਦੀ सीखिए। हिंदी से जब आ रही है, समझ आ रही है, तो इसलिए तो आपको सवाल कर रहे हैं कि भाई साहब, प्रधानमंत्री जी, 1600 करोड़ रुपया कम है, दुख ज़्यादा है पंजाब का, पंजाब में हजारों करोड़ का नुकसान है।
ਤੇ ਚਲੋ ਇੱਕ ਲਾਸਟ ਸਵਾਲ ਹੈ ਜੀ ਕਿ ਖੈਰ ਭਾਵੁਕ ਨਾ ਹੋ ਤੁਸੀਂ ਕਿਉਂਕਿ ਜ਼ਿੰਮੇਵਾਰੀ ਤੁਹਾਡੇ ਸਿਰ ਹੈ। ਜਿਹੜੇ ਹੁਣ ਜਿਸ ਤਰ੍ਹਾਂ ਦੀ ਸਿਚੁਏਸ਼ਨ ਬਣੀ, ਇਹ ਸਾਰਾ ਪ੍ਰਕਰਨ ਹੋਇਆ, ਆਪਣੇ ਵਾਲੇ ਚਾਹੇ ਚਲੋ ਭਾਜਪਾ ਦੇ ਨੇ, ਪਰ ਆਪਣੇ ਵਾਲੇ ਲੀਡਰਾਂ ਨੇ ਕੋਈ ਦਿਲਾਸਾ ਦਿੱਤਾ ਵੀ ਚਲੋ ਪ੍ਰਧਾਨ ਮੰਤਰੀ ਤੋਂ ਨਹੀਂ ਕਹਿ ਸਕਦੇ ਸੀਗੇ, ਤੁਹਾਡੇ ਨਾਲ ਉਹਨਾਂ ਨੇ ਕੋਈ ਸੰਵੇਦਨਾ ਜਤਾਈ?
ਨਹੀਂ, ਭਾਜਪਾ ਵਾਲੇ ਕੇਂਦਰੀ ਮੰਤਰੀ ਜੀ ਕਹਿੰਦੇ 1600 ਕਰੋੜ ਆ ਗਿਆ। ਮੈਂ ਕਿਹਾ ਬਿੱਟੂ ਭਾਜੀ, ਅੱਜ ਤੁਸੀਂ ਨਾਲ ਹੋ, ਅੱਜ ਵਧਾ ਲਓ, ਇਹ ਉਹਨਾਂ ਨੇ ਦੁਬਾਰਾ ਨਹੀਂ ਦੇਖਣਾ ਪੰਜਾਬ ਵੱਲ। ਅੱਜ ਤੁਸੀਂ ਨਾਲ ਆਏ ਹੋ, ਅੱਜ ਤੁਸੀਂ ਹੈਲੀਕਾਪਟਰ 'ਚ ਵੀ ਘੁੰਮ ਰਹੇ ਹੋ, ਅੱਜ ਤੁਸੀਂ ਪਠਾਨਕੋਟ ਤੱਕ ਜਾਂਦੇ ਜਾਂਦੇ ਇਹਨੂੰ 1600 ਕਰੋੜ ਨੂੰ ਵਧਾ ਲਓ, ਪੰਜਾਬੀਆਂ ਦਾ ਅਪਮਾਨ ਨਾ ਕਰੋ।
ਕਹਿੰਦੇ ਨਹੀਂ ਕੋਈ ਨਹੀਂ, ਕਰਾਂਗੇ ਕਰਾਂਗੇ ਕਰਾਂਗੇ, ਹੱਥ ਘੁੱਟ ਕੇ ਚਲੇ ਗਏ। ਮਤਲਬ ਉਹਨਾਂ ਨੇ ਵੀ, ਕਿਸੇ ਨੇ ਵੀ ਅਸ਼ਵਨੀ ਜੀ ਨੂੰ ਕਿਹਾ, ਰਵਨੀਤ ਬਿੱਟੂ ਜੀ ਨੂੰ ਕਿਹਾ, ਹੋਰ ਇਹਨਾਂ ਦੇ ਸਾਰੇ ਲੀਡਰ ਸਾਹਿਬਾਨ ਬੜੇ ਖੁਸ਼ ਹੋ ਕੇ ਬਹੁਤ ਦੇਤਾ ਜੀ, thank you ਜੀ, thank you ਜੀ, ਬਹੁਤ ਹੋ ਗਿਆ ਜੀ। ਪਰ ਇਹ ਕੀ ਗੱਲਾਂ ਜੀ, ਆਪਣੀ ਆਪਣੀ ਬੱਲੇ ਬੱਲੇ ਨਹੀਂ, ਪੰਜਾਬੀਆਂ ਦਾ ਨੁਕਸਾਨ। ਮੈਂ ਤੇ ਰੋਣ ਆ ਰਿਹਾ ਜੀ ਕੱਲ੍ਹ ਦਾ।
ਬਿਲਕੁਲ ਕਹਿ ਸਕਦੇ ਹਾਂ ਕਿ ਜਦੋਂ ਗੱਲ ਕਰਦੇ ਆਖਰਕਾਰ ਜਿਸ ਤਰ੍ਹਾਂ ਦੇ ਨਾਲ ਮਨ ਭਰਿਆ ਆ ਤਾਂ ਸਮਝਿਆ ਜਾ ਸਕਦਾ ਵੀ ਮੌਕੇ ਦੇ ਹਾਲਾਤ ਕੀ ਬਣੇ ਹੋਣੇ। ਤੇ ਆਖਰ ਜੇ ਕਹੀਏ ਕਿ ਸਿਆਸਤ ਛੱਡ ਕੇ, ਕਿਉਂਕਿ ਇਹ ਹਾਲਾਤ ਹੀ ਇਸ ਤਰ੍ਹਾਂ ਦੇ ਨੇ, ਤਾਂ ਉਸ ਸਮੇਂ ਵੀ ਕਹਿੰਦੇ ਜਦੋਂ ਕਿਸੇ ਨੇ ਨਾਲ ਕੋਈ ਨਹੀਂ ਖੜਿਆ ਤਾਂ ਇਹ ਚਿੰਤਾ ਇਸ ਚੀਜ਼ ਨੂੰ ਲੈ ਕੇ ਆ ਵੀ ਲੋਕਾਂ ਦਾ ਆਖਰ ਹੁਣ ਵਸੇਬਾ ਹੋਊਗਾ ਕਿਵੇਂ। ਤੇ ਜ਼ਾਹਿਰ ਜਿਹੀ ਗੱਲ ਹੈ ਕਿ ਜਿਹੜਾ ਇਹ ਪੂਰਾ ਘਟਨਾਕ੍ਰਮ ਉੱਥੇ ਕੁਝ ਮਿੰਟਾਂ ਦੇ ਵਿੱਚ ਬੀਤਿਆ ਤਾਂ ਉਹ ਇੱਕ ਵੱਡਾ ਦਰਦ ਤਾਂ ਹੈਗਾ ਹੀ ਆ, ਪਰ ਨਾਲ ਨਾਲ ਇਹ ਹੈ ਵੀ ਲੋਕਾਂ ਦੀ ਵੀ ਚਿੰਤਾ ਵੀ ਇੰਨੇ ਪੈਸੇ ਦੇ ਨਾਲ ਲੋਕਾਂ ਨੂੰ ਰਾਹਤ ਕਿਵੇਂ ਦਿੱਤੀ ਜਾਊਗੀ। ਵੀਡੀਓ ਜਰਨਲਿਸਟ ਜਗਦੀਪ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।